ਲੋ ਜੀ ਵੀਰੇ, ਬਾਈਆਂ ਦਾ ਕਾਫੀ ਨੁਕਸਾਨ ਹੋ ਗਿਆ। ਰੂੜੇ ਕਿਆ ਤੋਂ ਮਾਨਸਾ ਰੋਡ ਤੇ ਨਾ ਪਾਥੀਆਂ ਦਾ ਜਿਹੜਾ ਭੂੰਗ ਪਲਟ ਗਿਆ ਤੇ ਲਵੇ ਵਰਕਸ਼ਾਪ ਸੀ, ਸੱਗੂ ਵਰਕਸ਼ਾਪ, ਉਹਨਾਂ ਦੇ ਹਲਾਂ ਦੇ ਉੱਤੇ ਪੰਦਰਾਂ ਹਲ ਸੀ ਤੇ ਰੂਟਾਵੇਟਰ ਤੇ ਹੋਰ ਵੀ ਸਮਾਨ ਪਿਆ ਸੀ, ਉੱਪਰ ਪਲਟ ਗਿਆ। ਪਰ ਬੰਦਾ ਨਹੀਂ ਸੀ, ਕਰਮ ਚੰਗੇ ਸੀ ਹਨਾ ਉਹਨਾਂ ਦੇ ਵੀ। ਅੱਗੇ ਉਹ ਬਾਈ ਕਹਿੰਦੇ ਇੱਥੇ ਬੰਦਾ ਕੰਮ ਕਰਦਾ ਹੁੰਦਾ ਵੈਲਡਿੰਗ ਵਗੈਰਾ, ਤੇ ਬਚਤ ਰਹਿ ਗਈ। ਇਹ ਹਰਿਆਣੇ ਤੋਂ ਬਾਈ ਸੀ, ਟਰਾਈਡੈਂਟ ਫੈਕਟਰੀ 'ਚ ਵਿਚਾਰੇ ਪਾਥੀਆਂ ਜਿਹੜੀਆਂ ਵੇਚਣ ਜਾ ਰਹੇ ਸੀਗੇ ਤੇ ਭੂੰਗ ਮੂਹਰੋਂ ਕੋਈ ਚੀਜ਼ ਆ ਗਈ, ਮਾੜਾ ਮੋਟਾ ਕੱਟ ਵੱਜ ਗਿਆ ਹਨਾ। ਦਿਨ ਦਾ ਹੀ ਟਾਈਮ ਸੀਗਾ, ਕੋਈ ਖਾਸ ਟਾਈਮ ਨਹੀਂ ਸੀ। ਟਾਈਮ ਸਾਰਾ ਬਸ ਚਾਰ ਕੁ ਵਜੇ ਦਾ ਟਾਈਮ ਸੀਗਾ, ਤਿੰਨ ਚਾਰ ਵਜੇ ਦਾ। ਤੇ ਇਹ ਸ਼ਾਮ ਤੱਕ ਭੂੰਗ ਪਿਆ ਰਿਹਾ ਵਿਚਾਰਿਆਂ ਦਾ। ਇਹ ਸ਼ਾਮ ਦੀ ਵੀਡੀਓ ਆ ਇਹ, ਤੇ ਕਾਫੀ ਨੁਕਸਾਨ ਹੋ ਗਿਆ।
ਹੂੰ ਰਿਸਕ ਬਹੁਤ ਆਣਾ ਇਹ ਕੰਮ ਦਾ ਯਾਰ,
ਤੇ ਆਹ ਭੂੰਗ ਜਿਹਾ ਨਾ ਪਾੜ ਗਿਆ ਸਾਰਾ ਦੁਬਾਰੇ ਬਣਾਉਣਾ ਪਊਗਾ।
ਬਾਈ ਬਹੁਤ ਜ਼ਿਆਦੇ।
ਇਹਦਾ ਹੋਵੇ ਜਾਂ ਤੂੜੀ ਵਾਲਾ ਹੋਵੇ ਭੂੰਗ।
ਆਪਾਂ ਤਾਂ ਹੀ ਵੇਚਿਆ ਕਰੀਏ।
ਹਾਂ ਬਾਈ, ਹਰਿਆਣੇ ਤੋਂ ਸੀ ਬਾਈ, ਕੋਈ ਸਾਈਡ ਮਾਰ ਗਿਆ ਤੇ ਬਾਈਆਂ ਦਾ ਜਾਨੀ ਨੁਕਸਾਨ ਤਾਂ ਹੋਇਆ ਨਹੀਂ, ਪਰ ਊਂ ਨੁਕਸਾਨ ਕਾਫੀ ਹੋ ਗਿਆ ਵਿਚਾਰਿਆਂ ਦੇ, ਪਾਥੀਆਂ ਲੈ ਗਈਆਂ।
ਪਤਾ ਗਿਆ ਟਰਾਲੀ ਖੜੀ ਆ।
ਹੁਣ ਇਹ ਚ ਕੱਢਦੇ ਹੋ ਬਾਈ?
ਐ ਬ੍ਰਦਰ, ਐ ਬ੍ਰਦਰ, ਕਿਹੜਾ ਹਰਿਆਣੇ ਚ ਕਿਹੜਾ ਗਾ ਪਿੰਡ?
ਇਹ ਚ ਕੱਢਦੇ ਹੋ ਹੁਣ?
ਹੈ?
ਬਰੂ ਵਾਲਾ
ਨਹੀਂ, ਇਹ ਪਾਥੀਆਂ ਕਿੱਥੇ ਪਈਆਂ ਜਿਹੜੀਆਂ ਹੈ?
ਟਰਾਈਡੈਂਟ ਮੈਂ ਧੌਲੇ ਵਾਲੀ ਫੈਕਟਰੀ।
ਰੌਲੇ ਵਾਲੀ ਫੈਕਟਰੀ ਵੀ ਪਾਥੀਆਂ ਜਾਂਦੀਆਂ ਨੇ, ਪਾਥੀਆਂ ਜਾਂਦੀਆਂ ਨੇ।
ਵਿਚਾਰਿਆਂ ਦਾ ਝੋਲੇ ਪਾਥੀਆਂ ਜਾਂਦੀਆਂ ਨੇ,
ਕੀ ਰੇਟ, ਕੀ ਰੇਟ ਹੈ?
ਅੱਛਾ ਨਹੀਂ, ਉਹਦਾ ਰੇਟ ਕੀ ਹੈ?
ਰੇਟ ਕੀ ਹੁੰਦਾ ਰੇਟ?
ਪਾਥੀਆਂ ਦਾ ਰੇਟ ਕੀ ਹੈ? ਕੁਆਂਟਲ ਦੇ ਹਿਸਾਬ ਨਾਲ ਕੀ ਰੇਟ ਆਈਡੀਆ ਹੈਗਾ ਕੋਈ?
ਕਮੰਟਲ ਦੇ ਹਿਸਾਬ ਨਾਲ ਜਾਂਦੀਆਂ ਨੇ।
ਇਹ ਤਿੰਨ ਸੌ ਪੰਜ ਰੁਪਏ
ਤਿੰਨ ਸਾਢੇ ਤਿੰਨ ਸੌ ਰੁਪਏ।
ਨਾ ਵਾਲਾ ਤਾਂ ਪੰਜ ਸੱਤ ਹਜ਼ਾਰ ਦਾ ਤਾਂ ਨੁਕਸਾਨ ਹੋਈ ਗਿਆ ਕਿ ਜ਼ਿਆਦਾ ਹੋ ਗਿਆ ਤੁਹਾਡਾ?
ਧੌਲਾ ਟਰਾਈਡੈਂਟ
ਦਸ ਹਜ਼ਾਰ ਹੋ ਗਿਆ ਹੋਣਾ।
ਦਸ ਹਜ਼ਾਰ ਦਾ ਨੁਕਸਾਨ ਘੱਟੋ ਘੱਟ ਹੋ ਗਿਆ।
ਹਾਂ, ਦਸ ਹਜ਼ਾਰ ਦਾ ਨੁਕਸਾਨ ਹੋ ਗਿਆ।
ਉਹ ਲੋਹੜੀ ਸੀ,
ਲੋਹੜੀ ਆ ਲੋਹੜੀ।
ਲੋਹੜੀ ਕਦੋਂ
ਤੂੜੀ ਵਾਲੇ ਰੇਟ ਹੀ ਜਾਂਦੀਆਂ ਨੇ ਪਾਥੀਆਂ ਲਗਭਗ ਬਾਈ, ਤਿੰਨ
ਤੂੜੀ ਦੇ ਰੇਟ
ਬਾਈ?
ਚਾਰ ਸੌ ਰੁਪਇਆ ਕੁਆਂਟਲ ਆ।
ਅਮਰੀਕਾ ਦਾ ਦਸ ਹਜ਼ਾਰ ਤੋਂ ਕਾਫੀ ਜ਼ਿਆਦਾ ਨੁਕਸਾਨ ਹੋਇਆ ਵੱਧ।
ਵੀ ਆਹ ਬਾਈਆਂ ਦੀ ਸੱਗੂ ਰਿਪੇਅਰ ਵਰਕਸ਼ਾਪ ਚ ਪਾਥੀ ਪਾਥੀਆਂ ਕਰਦੇ ਆ ਅੰਦਰਾਂ ਨੇ।
ਹੂੰ ਇਹ ਵੀ ਇੱਕ ਕਹਿ ਸਕਦੇ ਆ ਆਪਾਂ ਲਖਵਿੰਦਰ, ਬਿਜ਼ਨਸ ਕਹਿ ਸਕਦੇ ਆ, ਜਿਵੇਂ ਪਿੰਡਾਂ ਦੇ ਵਿੱਚ ਹਨਾ,
ਬਿਜ਼ਨਸ ਪੂਰਾ ਟੌਪ ਦਾ ਬਾਈ।
ਹੂੰ
ਪਿੰਡਾਂ ਦੇ ਵਿੱਚ ਜਿਵੇਂ ਪਾਥੀਆਂ ਲੈ ਕੇ ਹਨਾ
ਹਾਂ
ਪਾਥੀਆਂ ਹਾਂ
ਮਿਹਨਤ ਕਰਕੇ ਬਾਈ ਚੱਲ ਹਨਾ, ਮਿਹਨਤ ਵੀ ਬਹੁਤ ਵੱਡੀ ਹੈ, ਜਿਵੇਂ ਹੁਣ ਆਹ ਚੱਕਰ ਪੈ ਗਿਆ ਮੇ
ਵਧੀਆ। ਹਾਂ
ਇੰਨੀ ਪਾਥੀ ਕਿਹੜਾ ਇਕੱਠੀ ਹੋਈ ਹੁੰਦੀ ਆ ਬਾਈ,
ਉਵੇਂ ਹੁੰਦੀ ਆ। ਹਾਂ ਵੀ ਮਿਹਨਤ ਕਰਕੇ ਇੱਕ ਬਿਜ਼ਨਸ ਕਹਿ ਸਕਦੇ ਆ ਆਪਾਂ ਨੂੰ, ਵੀ ਇਹ ਵੀ ਬਿਜ਼ਨਸ ਹੈਗਾ ਵੀ ਇਹ
ਬਿਜ਼ਨਸ ਆ।
ਬਿਲਕੁਲ,
ਦਿਮਾਗ ਆ ਲੋਕਾਂ ਦਾ ਕਿ ਕਿਹੜੇ
ਐ ਹੁਣ ਤਾਂ ਬਾਈ ਦੀ ਦਿਹਾੜੀ ਮਰ ਗਈ,
ਦਿਮਾਗ ਹੈ ਵੀਰੇ, ਬਿਲਕੁਲ
ਢੰਗ ਨਾਲ ਕੰਮ ਕਰਨਾਗਾ।
ਬਾਈ ਦੀ ਦਿਹਾੜੀ ਮਰ ਗਈ, ਦਸ ਹਜ਼ਾਰ ਰੁਪਏ ਥੱਲੇ ਆ ਗਿਆ।
ਬਿਲਕੁਲ। ਥੱਲੇ ਆ ਗਿਆ ਤੇ
ਨਹੀਂ ਇਹਨੇ
ਉਹ ਤਾਂ ਚੱਲ
ਜਿਵੇਂ ਉਹ
ਹੋਰ ਕਿਹੜਾ ਭਰਨਾ ਸੀ। ਆ ਰੋਡ ਵਿਅਸਤ ਵੀ ਵਾਲਾ।
ਕੁਦਰਤੀ ਗੱਲ ਆ ਹਨਾ ਵੀ ਆਹ ਆਹ ਚੱਕਰ ਪੈ ਗਿਆ। ਐ ਤਾਂ ਮੈਂ ਗੱਲ ਕਰਦੇ ਆ ਵੀ ਬਿਜ਼ਨਸ ਤੂੜੀ ਦਾ ਹੁੰਦਾ ਹੈਗਾ ਹਨਾ, ਹੋਰ ਬਹੁਤ ਤਰ੍ਹਾਂ ਦੇ ਬਿਜ਼ਨਸ ਨੇ ਅਲੱਗ-ਅਲੱਗ।
ਪਰ ਮਤਲਬ ਕਿ ਵੀ ਮੁਨਾਫਾ ਪਿੰਡਾਂ 'ਚ ਜਿਵੇਂ ਬੁੜੀਆਂ ਵੇਚਦੀਆਂ ਨੇ ਪਾਥੀਆਂ ਅੱਗੇ ਅੱਗੇ ਬਾਈ, ਇਹ ਸਰਕਲ ਘੁੰਮੀ ਜਾਂਦਾ, ਇਹ ਬਿਜ਼ਨਸ ਆ
ਹਾਂ ਹਾਂ ਵੀ ਹੁਣ ਇਹ ਮੰਨ ਵੀ ਇਹ ਪਾਥੀਆਂ ਵੀ ਮੈਂ ਪਹਿਲੀ ਵਾਰ ਦੇਖਿਆ ਹੈਗਾ ਵੀ ਪਾਥੀਆਂ ਦਾ ਭੂੰਗ ਵੀ ਜਾ ਵੀ ਆਪਣੇ ਟਰਾਈਡੈਂਟ ਫੈਕਟਰੀ ਦੇ ਵਿੱਚ ਰਿਹਾ ਵੀ ਦੇਖੋ ਤੂੰ ਉੱਥੇ ਕਿੰਨਾ ਕਿੰਨਾ ਸਮਾਨ ਬਣਨੇ ਹਨਾ, ਅਲੱਗ-ਅਲੱਗ ਚੀਜ਼ਾਂ।
ਪਾਥੀਆਂ ਦਾ ਭੂੰਗਾ। ਹਾਂ, ਰਾਈਟ ਫੈਕਟਰੀ 'ਚ ਬਹੁਤ ਅਲੱਗ-ਅਲੱਗ ਚੀਜ਼ਾਂ ਬਣਦੀਆਂ ਨੇ, ਬਹੁਤ ਮਹਿੰਗੀਆਂ ਵਿਕਦੀਆਂ ਨੇ ਪਾਥੀਆਂ।
ਹੂੰ ਸਹੀ ਗੱਲ ਆ।
ਐ ਮੰਨ ਲਾ ਬਈ ਇਹ ਪਾਥੀ ਇੱਕ ਘਰ ਪੰਜ ਛੇ ਰੁਪਏ ਪਾਥੀ ਬਹਿ ਗਈ ਇੱਕ ਪਾਥੀ।
ਹੂੰ ਲੈ ਵੀ ਸ਼ੇਅਰ ਜ਼ਰੂਰ ਕਰਿਓ ਹਨਾ ਤੇ ਪੇਜ ਫੋਲੋ ਕਰਿਓ। ਧੰਨਵਾਦ।
ਉਹ ਲੈ ਲਓ, ਇਹ ਸਾਬਣ ਵਾਲਾ ਮਾੜੀ ਮੋਟੀ।
ਹਲਾਂ ਦੇ ਉੱਤੇ ਆ ਜਾ ਡਿੱਗਿਆ ਓਏ, ਵਿੱਚ ਖੜੋਤੇ ਹੈ ਬਾਈ।
ਇੱਧਰਲੇ ਹਲਾਂ ਨਾਲ ਜਿੰਦਾ ਲੱਗਿਆ ਹੋਇਆ ਸੀ, ਇਹ ਵੀ ਹਿਲਾ ਤੇ ਇੱਧਰੋਂ ਉਹ ਉੱਥੋਂ ਖਿੱਚਦੇ ਦੇਖ ਲਾ।
ਅੱਛਾ ਦੇਖ ਲਾ ਬਈ ਹਨਾ, ਕਾਫੀ ਉਹ ਹੋ ਗਿਆ। ਉਹ ਵੀ ਖਿੱਚ ਤੇ ਦੇਖ ਲਾ, ਉਹ ਰੂਟਾਵੇਟਰ ਥੱਲੇ ਦੱਬਤਾ।
ਹਲ ਹਲ ਟੁੱਟ ਗਿਆ ਕਿ ਮੈਂ ਵੀ ਤੜਕੇ ਗਿਆ ਯਾਰ, ਸਾਢੇ ਪੰਜ ਵਜੇ ਦੀ ਕੋਈ ਉਹ ਨਹੀਂ ਹੈ, ਹੁਣ ਲੱਗੇ ਨੇ ਆਪ ਲਾਰੀ ਲਾਈ ਜਾਂਦੇ ਨੇ ਮੈਨੂੰ।
ਰੂਟਾਵੇਟਰ ਵੀ ਹਲ ਵੀ ਬਾਈ ਕਹਿੰਦਾ ਥੱਲੇ ਦੱਬਿਆ ਗਿਆ। ਪੰਦਰਾਂ ਹਲ ਨੇ ਬਾਈ। ਕਹਿੰਦੇ ਆਵਾਂਗੇ।
ਡੱਬੀ ਲਾਉਂਦਾ ਨੂੰ ਤਾਂ ਸਾਰਾ ਸਮਾਨ ਆ ਗਿਆ। ਤੇ ਫਿਰ ਵੀ ਚੱਲ ਬਚਤ ਰਹਿ ਗਈ ਹਲਾਂ ਦਾ ਤਾਂ ਨੁਕਸਾਨ ਹਨਾ।
ਚਲ ਬੰਦੇ ਬੰਦੇ ਤੋਂ ਬਚ ਰਿਹਾ, ਹਲਾਂ ਦਾ ਨੁਕਸਾਨ।
ਉਹ ਤਾਂ ਵੀ ਆ ਗੇਟ ਕਰਕੇ ਬਚਤ ਰਹਿ ਗਈ ਯਾਰ, ਨਹੀਂ ਸਾਡਾ ਸਾਰਾ ਸਮਾਨ।
ਹਲਾਂ 'ਚ ਵਲ ਪੈ ਗਿਆ ਉਹ।
ਬਾਈ ਕਹਿੰਦਾ ਇੱਥੇ ਬਹਿ ਕੇ ਸਿਰ ਰਿਪੇਅਰ ਵੀ ਕਰਦੇ ਹੁੰਦੇ ਆ।
ਇੱਥੇ ਬਾਈ ਹੁਣੀ ਰਿਪੇਅਰ ਕਰੀ ਜਾਂਦੇ।
ਹੋਰ ਰਿਪੇਅਰ ਕਰਦੇ ਹੋ ਨਾ।
ਬਾਹਲਾ।
ਦੇਖ ਲਓ ਬਾਈ, ਬਚਤ ਰਹੀ ਇੱਧਰ ਬਾਈਆਂ ਦੀ ਵੀ ਤੇ ਭੂੰਗ ਵਾਲਿਆਂ ਦਾ ਵੀ ਚਲੋ ਕਾਫੀ ਨੁਕਸਾਨ ਹੋ ਗਿਆ, ਤੇ ਇੱਧਰ ਬਾਈਆਂ ਦਾ ਵੀ ਹਲਾਂ ਦਾ ਥੋੜਾ ਮੋਟਾ ਤਾਂ ਨੁਕਸਾਨ ਹੋਈ ਆ, ਮਾੜੇ ਮੋਟੇ ਤਾਂ ਵਿੰਗੇ ਹੋਈ ਗਏ ਹੋਣਗੇ ਨਾ ਬਾਈ। ਤੇ ਬਾਈਆਂ ਦੀ ਕੋਟੇ ਵਰਕਸ਼ਾਪ ਸੀ ਤੇ ਜਾਨੀ ਮਾਨੀ ਨੁਕਸਾਨ ਤੋਂ ਬਚ ਗਏ ਵੀਰੇ। ਇਹ ਇਹ ਆਪਣਾ ਰੂੜੇ ਕੇ ਕਲਾਂ ਭੂੰਗਾ ਜਿਹੜਾ ਪਾਥੀਆਂ ਦਾ ਟਰਾਈਡੈਂਟ ਫੈਕਟਰੀ 'ਚ ਜਾਂਦਾ ਸੀਗਾ ਤੇ ਜਿਹੜਾ ਇਹ ਪਲਟ ਗਿਆ ਤੇ ਬਾਈਆਂ ਦਾ ਨੁਕਸਾਨ ਕਾਫੀ ਹੋ ਗਿਆ। ਪਾਥੀਆਂ ਵਿਕਦੀਆਂ ਨੇ ਉੱਥੇ ਟਰਾਈਡੈਂਟ ਫੈਕਟਰੀ ਦੇ ਵਿੱਚ। ਤੇ ਇੱਧਰ ਸੱਗੂ ਰਿਪੇਅਰ ਵਰਕਸ਼ਾਪ ਸੀਗੀ ਜਿੱਥੇ ਹਲਾਂ ਤੇ ਇਹ ਭੂੰਗ ਡਿੱਗ ਪਿਆ ਤੇ ਵਿਚਾਰੇ ਬਾਈ ਵੀ ਹਰਿਆਣੇ ਤੋਂ ਸੀ। ਤੇ ਬਾਈ ਧਿਆਨ ਨਾਲ ਚੱਲਿਆ ਕਰੋ, ਚਲੋ ਤਾਂ ਦਿਨ ਸੀ ਤਾਂ ਕਰਕੇ ਥੋੜੀ ਬਚਤ ਰਹਿ ਗਈ, ਪਰ ਧਿਆਨ ਨਾਲ।